ਉਸੀ ਨਜਾਇਜ਼ ਪੁੱਕੀ ਸ਼ਰਾਬ ਵੇਚਦੇ ਹੋ ਬਥੇਰੇ ਤੁਹਾਡੇ ਆਪਣੇ ਨੌਕਰਾਂ ਦੇ ਪਰਚੇ ਹੋਗੇ ਉਹ ਤੇ ਸਾਡੀ ਉਹ ਸਾਡੇ ਹੀ ਕਸੂਰਾ ਸਾਡੇ ਸਿੱਕੇ ਜਿਹੜੇ ਵਿੱਚ ਖੋਟੇ ਬੈਠੇ ਨੇ ਜਿਹੜਾ ਸਾਡੀ ਸਰਕਾਰ ਦੇ ਬੰਦਿਆਂ ਤੋਂ ਕੰਮ ਲੈਂਦੇ ਨੇ ਫੱਬੇ ਸੱਜੂ ਤਾਂ ਉਹਨਾਂ ਦੀ ਹਿੰਮਤ ਆ ਕਿ ਆ ਬੈਠਾ ਅੱਜੋ ਹੀ ਸਰਕਾਰ ਤੋਂ ਕੰਮ ਲੈ ਕੇ ਜਗ੍ਹਾ ਸੁਣਾ ਲੜ ਰਹੇ ਨੇ ਜਿਹੜੇ ਨਜਾਇਜ਼ ਪੁੱਕੀ ਸ਼ਰਾਬ ਵੇਚਦੇ ਰਹੇ ਆ ਇਹੇ ਦੇ ਲੋਕ ਜਿੱਤ ਕੇ ਕੀ ਕਰਨਗੇ ਇਹਨਾਂ ਨੇ ਕੱਲ ਨੂੰ ਬਦਮਾਸ਼ੀ ਇਹ ਮੇਰੀ ਨਰਮੀ ਹੈ ਮੈਂ ਨਰਮੀ ਨਾਲ ਚੱਲਣ ਤੇ ਯਕੀਨ ਕਰਦੀ ਆ ਮੇਰੇ ਸੰਸਕਾਰ ਨੇ ਕਿ ਅਸੀਂ ਨਿਮਰਤਾ ਦੇ ਨਾਲ ਵਿਚਰਦੇ ਆ ਤੇ ਜੇ ਕੋਈ ਵੀ ਲੇਖੇ ਕਰਾਂਦਾ ਹੋਊਗਾ ਤਾਂ ਮੈਨੂੰ ਕੋਈ ਲੇਖੇ ਵੀ ਕੱਢਣੇ ਆਉਂਦੇ ਨਹੀਂ ਸੋਇਨਾ ਆ ਬਾਈਆਂ ਬੈਠੀਆਂ ਨੇ ਇਹ ਇਹਨਾਂ ਦੀ ਕੋਈ ਮੇਰੇ ਨਾਲ ਥੋੜੀ ਨਰਾਜ਼ਗੀ ਆ ਇਹਨਾਂ ਦੀ ਨਰਾਜ਼ਗੀ ਕੀ ਆ ਵੀ ਘਟੋ ਘਟ ਇਨਾਂ ਨੇ ਨਰੇਗਾ ਚ ਕੰਮ ਕਰਨਾ ਕੋਈ ਇਹ ਖਰਾਤ ਨਹੀਂ ਮੰਗਦੀਆਂ ਇਹ ਆਪਣੀ ਮਿਹਨਤ ਮਜ਼ਦੂਰੀ ਮੰਗਦੇ ਨੇ ਵੀ ਸਾਨੂੰ ਮਿਹਨਤ ਕਰਦਾ ਸਾਨੂੰ ਨਰੇਗਾ ਚ ਕੰਮ ਦੇ ਦੋ ਅਸੀਂ ਕੰਮ ਕਰ ਲਾਂਗੇ ਆਹੀ ਹੈ ਇਹਨਾਂ ਨਾਲ ਵਿਤਕਰਾ ਕਰਕੇ ਲੈ ਇਹਨਾਂ ਨੂੰ ਮਾਰ ਕਰਦੇ ਆਂ ਦੱਸਦਾ ਵੀ ਅੱਜ ਤੱਕ ਤੁਹਾਡੇ ਪਿੰਸਾਰੇ ਹਲਕੀਆਂ ਪੰਚਾਇਤਾਂ ਆਉਣੀਆਂ ਨੇ ਤੁਹਾਡੇ ਨਗਰ ਦੀ ਪੰਚਾਇਤ ਕਦੇ ਨਹੀਂ ਤੁਹਾਡਾ ਮੇਟਾਂ ਦੇ ਨਾਲ ਵੀ ਦੱਸੋ ਇਹਨਾਂ ਨੇ ਜੇ ਵਿਚਾਰੀਆਂ ਇਹਨਾਂ ਕੋਈ ਨੌਕਰੀ ਕੋਈ ਮਿੱਟੀ ਦੀ ਛੱਟ ਤੇ ਮੁੱਟ ਢ ਭਰ ਲੈਣੀ ਨਹੀਂ ਤੁਹਾਡੇ ਹੁਣ ਗੋਟਾਂ ਨੂੰ ਹੋਣ ਦੇ ਖਾਤੇ ਪਿੰਡ ਖੜੇ ਨੇ ਵੋਟਾਂ ਦੇ ਸੁਣੋ ਆ ਕ੍ਰਿਸ਼ਨ ਬੈਠਾ ਹੈ ਆ ਬੈਠਾ ਹਾਂ ਇਹਨੂੰ ਇਹਨੂੰ ਪਾਰਟੀ ਨੇ ਟਿਕਟ ਦਿੱਤੀ ਆ ਕਹਿੰਦੇ ਜੀ ਉਹ ਕਰ ਗਿਆ ਇਹਨੇ ਤੇ ਬੈਠਣਾ ਹੁੰਦਾ ਇਹ ਉਹਦੇ ਸਾਥ ਚ ਬੈਠਾ ਹੁੰਦਾ ਮੇਰੇ ਨਾਲ ਆਪੀ ਆ ਬੈਠਾ ਆ ਠੀਕ ਆ ਭਾਈ ਤੁਸੀਂ ਨਜਾਇਜ਼ ਪੁੱਕੀ ਸ਼ਰਾਬ ਵੇਚਦੇ ਹੋ ਬਥੇਰੇ ਤੁਹਾਡੇ ਤੇ ਆਪਣੇ ਨੌਕਰਾਂ ਦੇ ਪਰਚੇ ਹੋ ਗਏ ਉਹ ਚ ਸਾਡੀ ਉਹ ਸਾਡੇ ਹੀ ਕਸੂਰਾ ਸਾਡੇ ਸਿੱਕੇ ਕੋ ਜਿਹੜੇ ਵਿੱਚ ਖੋਟੇ ਬੈਠੇ ਨੇ ਜਿਹੜਾ ਸਾਡੀ ਸਰਕਾਰ ਦੇ ਬੰਦਿਆਂ ਤੋਂ ਕੰਮ ਲੈਂਦੇ ਨੇ ਥੱਬੇ ਸੱਜੀ ਤਾਂ ਉਹਨਾਂ ਦੀ ਹਿੰਮਤ ਆ ਕਿ ਆ ਬੈਠਣ ਅੱਜੋ ਹੀ ਸਰਕਾਰ ਤੋਂ ਕੰਮ ਲੈ ਕੇ ਜਗ੍ਹਾ ਚੂਨਾ ਲੱਗ ਰਹੀ ਕਿਹੜੇ ਨਜਾਇਜ਼ ਬੁੱਕੀ ਸਰਾ ਵੇਚਦੇ ਰਹੇ ਆ ਇਹਦੇ ਲੋਕ ਜਿੱਤ ਕੇ ਕੀ ਕਰਨਗੇ ਇਹਨਾਂ ਨੇ ਕੱਲ ਨੂੰ ਬਦਮਾਸ਼ੀਓ ਕਰਨੀ ਹੈ ਇਹ ਲੋਕ ਕੀ ਕਰਨਗੇ ਜਿੱਤ ਕੇ ਸੋ ਇਹ ਤੁਸੀਂ ਨਗਰ ਆ ਤੁਸੀਂ ਸਾਰੇ ਨਗਰ ਨੇ ਅੱਗੇ ਪੰਡੋ ਪਾਰਟੀਵਾਦੀ ਖਤਮ ਕਰੀ ਆ ਇਤਫਾਕ ਦਿਖਾਇਆ ਸਾਰਿਆਂ ਨੂੰ ਮੈਂ ਤਾਂ ਬਾਰ-ਬਾਰ ਬੁढ़ाई ਦਿੰਨੀ ਆ ਵਿੱਚ ਨੇੜੀ ਤੋਂ ਮੈਨੂੰ ਮੈਂ ਬੁढ़ाई ਦਿੰਨੀ ਆ ਵੀ ਤੁਸੀਂ ਸਾਰਿਆਂ ਨੇ ਉੱਪਰ ਤੇ ਤੁਸੀਂ ਇਕੱਠੇ ਹੋ। ਸੋ ਤੁਸੀਂ ਆ ਵੋਟਾਂ ਦੇ ਵੇਲੇ ਇਹ ਸੀਦਾ ਖਿਆਲ ਰੱਖਿਓ ਕਿ ਜਿਹੜੇ ਦੋ ਬੰਦੇ ਪਿੰਡ ਦੇ ਹਰੇਕ ਕੰਮ ਦੇ ਵਿੱਚ, ਉਤਨ ਫਰਕ ਦੇ ਵਿੱਚ ਵੀ ਉਹੀ ਦੋ ਬੰਦੇ ਸੀ ਮੂਰੇ। ਸੜਕਾਂ ਵਾਲਾ ਕੰਮ ਰੋਕਵਾ ਲੂ। ਇਹ ਚੀਜ਼ਾ ਤੁਸੀਂ ਹੁਣ ਤੁਸੀਂ ਖਿਆਲ ਰੱਖਿਓ ਵੀ ਉਹੀ ਬੰਦੇ ਅਜ ਚੋਣਾਂ 'ਚ ਬੜੇ ਨੇ। ਆ ਸੁੱਖੀ ਐ ਮੁੰਡਾ ਬਾਈਕ ਇਹਨੂੰ ਕਿਸੇ ਨੂੰ ਨਾਲ ਪੁੱਛੋ ਇਹਨੂੰ। ਆ ਠੀਕ ਐ ਬਾਈਕ ਤੇ ਵੀ ਬੋਲਦਾ ਆ ਮੈਂ ਸਾਰਾ। ਇਹਨੂੰ ਮੈਂ ਕੋਈ ਨਹੀਂ ਉਹ ਵੀ ਕਰ ਦੂੰਗੀ ਮੈਂ ਜੱਗ ਜਾ ਉਹ ਵੀ ਕਰ ਦੂੰਗੀ ਵੀ ਇਹਦੇ ਨਾਲ ਕੀ ਕੀਤੀ ਆ ਠੀਕ ਹੈ ਇਹਨਾਂ ਨੂੰ ਆਏ ਲੱਗਦਾ ਵੀ ੱਤਕੇ ਛਾਈ ਜਲੀ ਜਾ ਮੈਂ ਕਹਿੰਦੀ ਮੇਰੀ ਮਰਮੀ ਆ ਮੈਂ ਮਰਮੀ ਨਾਲ ਕੰਨਣ ਤੇ ਤਕੀਰ ਕਰਦੀ ਆ ਮੇਰੇ ਸੰਸਕਾਰ ਨੇ ਵੀ ਅਸੀਂ ਨਮਰਤਾ ਦੇ ਨਾਲ ਵਿਚਰਦੇ ਆ ਤੇ ਜੇ ਕੋਈ ਵੀ ਲੇਖੇ ਤੇ ਰਹਿਦਾ ਹੋਊਗਾ ਤਾਂ ਮੈਨੂੰ ਕੋਈ ਭਲੇਖੇ ਵੀ ਕੱਢਣੇ ਆਉਂਦੇ ਨੇ ਸੋ ਇਹਨਾ ਆ ਬਾਈਆਂ ਬੈਠੀਆਂ ਨੇ ਇਹ ਇਹਨਾਂ ਦੀ ਕੋਈ ਮੇਰੇ ਨਾਲ ਥੋੜੀ ਬਰਾਜ਼ਗੀ ਆ ਇਹਨਾਂ ਦੀ ਦਰਾਜਗੀ ਕੀ ਆ ਵੀ ਘਟੋ ਘਟ ਇਨਾਂ ਨੇ ਨਰੇਗਾ ਚ ਕੰਮ ਕਰਨਾ ਕੋਈ ਇਹ ਖਰਾਤ ਨਹੀਂ ਮੰਗਦੀਆਂ ਇਹ ਆਪਣੀ ਮਿਹਨਤ ਮਜ਼ਦੂਰੀ ਮੰਗਦੀਆਂ ਨੇ ਵੀ ਸਾਨੂੰ ਮਿਹਨਤ ਕਰਨ ਦਾ ਸਾਨੂੰ ਨਰੇਗਾ ਚ ਕੰਮ ਦੇ ਦੇ ਤੁਸੀਂ ਕੰਮ ਕਰ ਲਾਂਗੇ ਆਹੀ ਐ ਇਹਨਾਂ ਨਾਲ ਬਿੱਕਰਾਂ ਕਰਕੇ ਲੈ ਇਹਨਾਂ ਨੂੰ ਮਾਰ ਕਰਦੇ ਆਹ ਬੇਟੀ ਨੂੰ ਪੁੱਛੋ ਕਿ ਤੀ ਪਰਲੀ ਸਾਡਾ ਦੀ ਬੂਰਾ ਤਰੀਕਾ ਤੈਨੂੰ ਬਿਨਾਂ ਵੋਟਾਂ ਤੈਨੂੰ ਕਿਸੇ ਤੋਂ ਵੋਟਾਂ ਮੰਗਣੀਆਂ ਨਹੀਂ ਪਈਆਂ ਬਾਹਰ ਕਰਕੇ ਤੂੰ ਐ ਕਰਦਾ ਇਹਨਾਂ ਦੇ ਪਿੰਡ ਤੇ ਕਿੰਨੇ ਲੱਖ ਮਾਰੀ ਆ ਕੋਈ ਮਾਂ ਮਾ ਬੀਡੀਪਿਆ ਨੂੰ ਕਹਿੰਨੀ ਐ ਮਾ ਬੀਡੀਪਿਆ ਨੂੰ ਕਹੂੰਗੀ ਕਿ ਐ ਤੇ ਮੈਂ ਕਰਾਵੀਏ ਕੋਈ ਬੰਦਾ ਤੁਸੀਂ ਮੈਨੂੰ ਵੇਟ ਦੇ ਦਿਓ ਸਾਂਝਾ ਬੰਦਾ ਦਿਓ ਕਿਸੇ ਪਾਰਟੀ ਦਾ ਬੰਦਾ ਨਾ ਦਿਓ ਕਿਸੇ ਵੀ ਪਾਰਟੀ ਦਾ ਮੈਂ ਕਿਹਾ ਸਾਡਾ ਢਾੜੂ ਵਾਲਾ ਵੀ ਲੱਭ ਲੈ ਸਾਂਝਾ ਬੰਦਾ ਹੋਵੇ ਜਿਹੜਾ ਸਾਰਿਆਂ ਨੂੰ ਬਰਾਬਰ ਕੰਮ ਦੇ ਸਾਰਿਆਂ ਨੂੰ ਬਰਾਬਰ ਕੰਮ ਮਿਲੇ ਤੁਸੀਂ ਕੰਮ ਕਰੋ ਪਰ ਅਸੀਂ ਕਿਹੜਾ ਬਜੇਰ ਤੋਂ ਦੇਣੇ ਤੇ ਤੁਹਾਡੀ ਮਿਹਨਤ ਆਉਂਦਾ ਸਮੁੱਚਾ ਆਇਆ ਜੀ ਬਾਹਰੋਂ ਦੇ ਨਾਲ ਦਾ ਬੰਦਾ ਕਾਪਣੇ ਉਹਨਾਂ ਨਾਲ ਜੋ ਦਿਸਦਾ ਅੱਛਾ ਕੰਮ ਤੋਂ ਬਹੁਤ ਕੰਮ ਹੋ ਰਿਹਾ ਹੈ ਲੈ ਤਾਹਲੇ ਬੋਲ ਦੇਗਾ ਤੁਹਾਨੂੰ ਪਤਾ ਅਸੀਂ ਬੋਲ ਪਾ ਰਹੇ ਹਾਂ ਸਭੀ ਜਾਂਦੇ ਨੇ ਸੁਤੀ ਹੋਇਆ ਆਪਾਂ ਨੂੰ ਪਤਾ ਕਿ ਇਹ ਬੱਲੇ ਕਿਉਂ ਸਾਡੂ ਪਹੁੰਚਾਈ ਨਹੀਂ ਕੋਈ ਤਰੀਕਾ ਨਹੀਂ ਬੀਵੀ ਕਰਿਆ ਆਪਕਾਰ ਜਿਵੇਂ ਮੈਂ ਆਪਣੀਆਂ ਗਲੀਆਂ ਸ਼ੁਰੂ ਕਰ ਲਈ ਉਹਨਾਂ ਨੇ ਆ ਨਾਲੇ ਪੁੱਤ ਮੈਂ ਜੇ ਕੋ ਗਰਾਊਂਡ ਤੇ ਗਰਾਊਂਡ ਵਾਸਤੇ ਮੁੰਡੇ ਖੜੇ ਨੇ ਇਹਨਾਂ ਨੇ ਖੇਡਾਂ ਨੂੰ ਗਰਾਊਂਡ ਰੱਖਿਆ 25 ਲੱਖ ਰੁਪਏ ਲੈ ਕੇ ਕੰਮ ਸ਼ੁਰੂ ਕਰਾ ਦਿੱਤੀ ਮੇਰੇ ਕਰਨ ਨਾਲ ਦਿੱਕੀ ਇਲਾਇਏ ਹੋਤੇ ਕਾ ਕੀ ਤੇ ਆ ਸੜਕ ਤੇ ਤੁਸੀਂ ਡਿਊਟੀ ਲਾਈਏ ਕੋਈ ਗੱਲ ਨਹੀਂ ਉਹ ਸੜਕ ਦਾ ਜਿੱਦਾਂ ਨਿਬੜ ਜਾਊਗਾ ਤੁਸੀਂ ਕਹੀਂ ਨਾ ਵੀ ਦਿੱਖਿਆਗਾ ਉੱਥੇ ਮੈਂ ਆਦੋਂ ਮੈਂ ਬਣਾ ਦੂੰ ਮੈਨੂੰ ਅੱਜ ਅੱਜ ਕਲੀਅਰ ਕਰ ਦੋ ਤੜਕੇ ਨੂੰ ਉੱਤੇ ਪੱਥਰ ਪੈ ਜੂਗਾ ਮੈਂ ਤੁਹਾਨੂੰ ਸੁਸ਼ਵਾਦ ਦੂੰ ਆਹ ਸੜਕਾ ਥੋੜੀ ਇਹਦਾ ਪੱਥਰ ਆਈਗਾ ਜਦੋਂ ਕਿ ਤੇ ਪਹਿਲੇ ਆਪਾਂ ਤੁਹਾਡੀ ਸ਼ਕ ਬਣਨੀ ਸ਼ੁਰੂ ਹੋ ਜੂਗੀ